ਜੀ ਪਾ ਲਈ ਆ, ਤੁਹਾਡੇ ਨਾਲ ਸਾਂਝੀਆਂ ਕਰਦੇ ਆਂ। ਲੈ ਸੁਣਿਓ ਗਾਉਣ, ਦੱਸ ਬਾਪੂ।
ਹੋ ਕੌਲੀ ਜੱਟ ਬੰਦੇ ਤੇ ਭਰੋਸਾ ਜੋ ਕਰੇ, ਵੇਚ ਕੇ ਜ਼ਮੀਨ ਜਿਹੜਾ ਵੋਟਾਂ 'ਚ ਹੀ ਖੜੇ।
ਹੋ ਵੇਚ ਕੇ ਜ਼ਮੀਨ ਜਿਹੜਾ ਵੋਟਾਂ 'ਚ ਖੜੇ, ਕੌਲੀ ਝੱਟ ਬੰਦੇ ਤੇ ਭਰੋਸਾ ਜੋ ਕਰੇ।
ਓ ਮੈਂ ਕਿਹਾ ਹਾਕਮ ਜੋ ਹੱਦੋਂ ਵੱਧ ਹਠ ਕਰਦਾ,
ਓ ਬੇਵਕੂਫ ਹੁੰਦਾ ਏ।
ਓ ਮੈਂ ਕਿਹਾ ਆਪਣੀ ਤਾਰੀਫ ਜਿਹੜਾ ਆਪ ਕਰਦਾ।
ਬੇਵਕੂਫ ਹੁੰਦਾ ਏ, ਬੇਵਕੂਫ ਹੁੰਦਾ ਏ ਜੀ, ਬੇਵਕੂਫ ਹੁੰਦਾ ਏ।
ਹੋ ਸੱਥ 'ਚ ਨਾ ਹਟੇ ਜੋ ਭਕਾਈ ਮਾਰਨੋਂ, ਦੰਦ ਕੱਢੀ ਜਾਵੇ ਜਿਹੜਾ ਬਿਨਾਂ ਕਾਰਨੋਂ।
ਓ ਲੋਕੋ, ਦੰਦ ਕੱਢੀ ਜਾਵੇ ਜਿਹੜਾ ਬਿਨਾਂ ਕਾਰਨੋਂ, ਸੱਥ 'ਚ ਵੀ ਹਟੇ ਨਾ ਫਰੌਟੀ ਮਾਰਨੋਂ।
ਹੋ ਤਕੜੇ ਦੇ ਮੂਹਰੇ ਹਿੱਕ ਡਾਹ ਕੇ ਖੜਦਾ, ਹੋ ਮੈਂ ਕਿਹਾ ਆਸ਼ਕੀ ਦਾ ਪਾਠ ਜਿਹੜਾ ਨਿੱਤ ਪੜ੍ਹਦਾ।
ਬੇਵਕੂਫ ਹੁੰਦਾ ਏ। ਬੇਵਕੂਫ ਹੁੰਦਾ ਏ, ਬੇਵਕੂਫ ਹੁੰਦਾ ਏ ਜੀ, ਬੇਵਕੂਫ ਹੁੰਦਾ ਏ।
ਓ ਹਰ ਗੱਲ ਮੰਨੇ ਜਿਹੜਾ ਘਰ ਵਾਲੀ ਦੀ, ਵਹੁਟੀ ਅੱਗੇ ਕਰਦਾ ਤਾਰੀਫ ਸਾਲੀ ਦੀ।
ਹੋ ਵਹੁਟੀ ਅੱਗੇ ਕਰਦਾ ਸਿਫਤ ਸਾਲੀ ਦੀ, ਹਰ ਗੱਲ ਮੰਨੇ ਜਿਹੜਾ ਘਰ ਵਾਲੀ ਦੀ।
ਓ ਮੈਂ ਕਿਹਾ ਮੋਢਿਆਂ ਤੇ ਸਾਢੂ ਦੇ ਜੋ ਰਹੇ ਝੜਦਾ, ਓ ਮੈਂ ਕਿਹਾ ਆਪਣੀ ਤਾਰੀਫ ਜਿਹੜਾ ਆਪ ਕਰਦਾ।
ਬੇਵਕੂਫ ਹੁੰਦਾ ਏ। ਬੇਵਕੂਫ ਹੁੰਦਾ ਏ, ਬੇਵਕੂਫ ਹੁੰਦਾ ਏ, ਹੋ ਬੇਵਕੂਫ ਹੁੰਦਾ ਏ।
ਹੋ ਬਿਨਾਂ ਮੰਗੇ ਦਿੰਦਾ ਜੋ ਸਲਾਹ ਰਹਿੰਦਾ ਏ, ਬਿਨਾਂ ਮੰਗੇ ਦਿੰਦਾ ਜੋ ਸਲਾਹ ਰਹਿੰਦਾ ਏ, ਹਰ ਵੇਲੇ ਦੂਜਿਆਂ ਨੂੰ ਮਾੜਾ ਕਹਿੰਦਾ ਏ।
ਉਹ ਜਿਹੜਾ ਹਰ ਵੇਲੇ ਦੂਜਿਆਂ ਨੂੰ ਮਾੜਾ ਕਹਿੰਦਾ ਏ, ਬਿਨਾਂ ਮੰਗੇ ਦਿੰਦਾ ਜੋ ਸਲਾਹ ਰਹਿੰਦਾ ਏ।
ਓ ਮੈਂ ਕਿਹਾ ਆਪਣੀ ਜੋ ਹੇਠੀ ਬਾਰ-ਬਾਰ ਜਰਦਾ, ਓ ਮੈਂ ਕਿਹਾ ਆਪਣੀ ਤਾਰੀਫ ਜਿਹੜਾ ਆਪ ਕਰਦਾ।
ਬੇਵਕੂਫ ਹੁੰਦਾ ਏ। ਬੇਵਕੂਫ ਹੁੰਦਾ ਏ, ਬੇਵਕੂਫ ਹੁੰਦਾ ਏ ਜੀ, ਬੇਵਕੂਫ ਹੁੰਦਾ ਏ।
ਹੋ ਖੁਦ ਨੂੰ ਜੋ ਬਾਹਲਾ ਈ ਸਿਆਣਾ ਸਮਝੇ, ਬੇਸਵਾਦੀ ਅੱਖ ਦਾ ਮੁਰੀਦ ਬਣ ਜੇ।
ਓ ਲੋਕੋ, ਖੁਦ ਨੂੰ ਜੋ ਬਾਹਲਾ ਹੀ ਸਿਆਣਾ ਸਮਝੇ, ਬੇਸਵਾਦੀ ਅੱਖ ਦਾ ਮੁਰੀਦ ਬਣ ਜੇ।
ਓ ਮੈਂ ਕਿਹਾ ਸਭ ਕੁਝ ਉਸ ਦੇ ਜੋ ਅੱਗੇ ਹਾਰਦਾ, ਓ ਮੈਂ ਕਿਹਾ ਆਸ਼ਕੀ ਦਾ ਪਾਠ ਜਿਹੜਾ ਨਿੱਤ ਪੜ੍ਹਦਾ।
ਬੇਵਕੂਫ ਹੁੰਦਾ ਏ। ਬੇਵਕੂਫ ਹੁੰਦਾ ਏ, ਬੇਵਕੂਫ ਹੁੰਦਾ ਏ ਜੀ, ਬੇਵਕੂਫ ਹੁੰਦਾ ਏ।
ਹੋ ਜਿਹੜੇ ਟਾਹਣੇ ਬੈਠਾ ਵੱਢੀ ਜਾਵੇ ਉਸ ਨੂੰ, ਨਸ਼ਾ ਪੱਤਾ ਕਰਕੇ ਗਮਾ ਲੇ ਜੋਸ਼ ਨੂੰ।
ਹੋ ਜਿਹੜੇ ਟਾਹਣੇ ਬੈਠਾ ਵੱਢੀ ਜਾਵੇ ਉਸ ਨੂੰ, ਨਸ਼ਾ ਪੱਤਾ ਕਰਕੇ ਗਵਾ ਲੇ ਜੋਸ਼ ਨੂੰ।
ਓ ਮੈਂ ਕਿਹਾ ਤੋਰੇ ਫੇਰੇ, ਓ ਮੈਂ ਕਿਹਾ ਤੋਰੇ ਫੇਰੇ ਵੇਲੇ ਜਿਹੜਾ ਨਿੱਤ ਝਾਰਦਾ, ਓ ਮੈਂ ਕਿਹਾ ਮਾਪਿਆਂ ਦੇ ਨਾਲ ਜਿਹੜਾ ਨਿੱਤ ਲੜਦਾ, ਓ ਮੈਂ ਕਿਹਾ ਆਸ਼ਕੀ ਦਾ ਪਾਠ ਜਿਹੜਾ ਨਿੱਤ ਪੜ੍ਹਦਾ।
ਬੇਵਕੂਫ ਹੁੰਦਾ ਏ। ਬੇਵਕੂਫ ਹੁੰਦਾ ਏ। ਓ ਬੇਵਕੂਫ ਹੁੰਦਾ ਏ, ਬੇਵਕੂਫ ਹੁੰਦਾ ਏ ਜੀ, ਬੇਵਕੂਫ ਹੁੰਦਾ ਏ।
ਓ ਹੋਰ ਕਿਹੜਾ ਮੂਰਖਾਂ ਦੇ ਸਿੰਗ ਹੁੰਦੇ ਨੇ, ਸ਼ਮਲੇ ਪਵਾਉਂਦੇ ਉਹ ਰਿੰਗ ਹੁੰਦੇ ਨੇ।
ਓ ਹੋਰ ਕਿਹੜਾ ਮੂਰਖਾਂ ਦੇ ਸਿੰਗ ਹੁੰਦੇ ਨੇ, ਸ਼ਮਲੇ ਪਵਾਉਂਦੇ ਉਹ ਤਾਂ ਰਿੰਗ ਹੁੰਦੇ ਨੇ।
ਓ ਮੈਂ ਕਿਹਾ ਮਾਪਿਆਂ ਦੇ ਨਾਲ ਜਿਹੜਾ ਨਿੱਤ ਲੜਦਾ, ਓ ਮੈਂ ਕਿਹਾ ਆਸ਼ਕੀ ਦਾ ਪਾਠ ਜਿਹੜਾ ਨਿੱਤ ਪੜ੍ਹਦਾ।
ਓ ਬੇਵਕੂਫ ਹੁੰਦਾ ਏ। ਓ ਬੇਵਕੂਫ ਹੁੰਦਾ ਏ।
ਓ ਮੈਂ ਕਿਹਾ ਆਪਣੀ ਤਾਰੀਫ ਜਿਹੜਾ ਆਪ ਕਰਦਾ, ਓ ਬੇਵਕੂਫ ਹੁੰਦਾ ਏ।
ਬੇਵਕੂਫ ਹੁੰਦਾ ਏ। ਓ ਬੇਵਕੂਫ ਹੁੰਦਾ ਏ।
ਸੋ ਮਿੱਤਰੋ, ਸਾਡੇ ਸਮਾਜ ਦੇ ਵਿੱਚੋਂ ਹੀ ਗੱਲਾਂ ਨੇ, ਇਹ ਅੱਖਰ ਫੜ ਕੇ ਲਿਖੇ ਨੇ। ਸ਼ਮਲਾ ਸਾਹਿਬ ਦਾ ਧੰਨਵਾਦ। ਤੇ ਤੁਹਾਨੂੰ ਇਹ ਅੱਖਰ, ਸ਼ਬਦ, ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਪੇਜ।